ਸ਼ਨੀਵਾਰ ਗੁਰਾਇਆ ਕੌਂਸਲ ਦੀਆਂ ਵੋਟਾਂ ਹੋ ਰਹੀਆਂ ਨੇ, ਉਹਦੇ ਵਿੱਚ ਮੈਂ ਵਾਰਡ ਨੰਬਰ ਸੱਤ ਤੋਂ ਅੱਜ ਅੰਜੂ ਅਟਵਾਲ ਜੀ ਦੇ ਫੇਵਰ 'ਚ ਖੜੇ ਆ ਅਸੀਂ। ਅ, ਲੋਕਾਂ ਦਾ ਕਾਫੀ ਰੁਝਾਨ ਆ ਤੇ ਮੈਨੂੰ ਜਿੱਥੇ ਤੱਕ ਆਸ਼ਾ ਹੈ ਕਿ ਅੰਜੂ ਅਟਵਾਲ ਬਹੁਤ ਵੱਡੇ ਬਹੁਮਤ ਨਾਲ ਜਿੱਤਣਗੇ ਤੇ ਉਹ ਐਮਸੀ ਬਣਨਗੇ ਤੇ ਆਪਣੇ ਵਾਰਡ ਵਾਸੀਆਂ ਦੀ ਸੇਵਾ ਕਰਨਗੇ। ਤਹਿ ਦਿਲ ਦੇ ਨਾਲ ਅਸੀਂ ਪੂਰੇ ਵੋਟਰਾਂ ਦਾ, ਪੂਰੀ ਵਾਰਡ ਦਾ ਧੰਨਵਾਦ ਕਰਦੇ ਹਾਂ ਕਿ ਉਹ ਅੰਜੂ ਅਟਵਾਲ ਜੀ ਦੀ ਸਪੋਰਟ ਵਿੱਚ ਬੈਠੇ ਨੇ ਤੇ ਉਹਨਾਂ ਦੀ ਸਪੋਰਟ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਦਾ ਹੋਰ ਉਤਸ਼ਾਹ ਵਧਾ ਰਹੇ ਨੇ। ਸਾ-
ਯੋਗਰਾਜ ਕਈ, ਮੈਂ ਵਾਰਡ ਨੰਬਰ ਸੱਤ ਵੋਟਰ ਹਾਂ ਔਰ ਮੈਂ ਹੁਣੇ ਇੱਕ ਵੋਟ ਪਾ ਕੇ ਆਇਆ, ਜੋ ਕਿ ਸਾਡੇ ਹਮ, ਸੰਜੇ ਅਟਵਾਲ ਜੀ, ਅੰਜੂ ਅਟਵਾਲ ਜੀ ਕੈਂਡੀਡੇਟ ਆ ਔਰ ਉਮੀਦ ਕਰ ਰਹੇ ਆ, ਉਮੀਦ ਕੀ ਯਾਰ ਆ ਵੀ ਇੱਕ ਬਹੁ- ਬਹੁਤ ਭਾਰੀ ਮੱਤ ਦੇ ਨਾਲ ਉਹ ਜਿੱਤ ਰਹੇ ਆ ਹੂੰ ਔਰ ਵਾਹਿਗੁਰੂ ਇਹਨਾਂ ਨੂੰ ਸਫਲਤਾ ਦੇਵੇ।